ਅੱਜ ਲੁਧਿਆਣਾ ਦੀ ਮਸਜਿਦ ਦੇ ਵਿੱਚ ਸ਼ਾਹੀ ਇਮਾਮ ਪੰਜਾਬ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਦੱਸ ਦਈਏ ਕਿ ਇਹ Sonam Bajwa ਦੇ ਖਿਲਾਫ ਇਹ ਪ੍ਰੈਸ ਕਾਨਫਰੰਸ ਹੋਈ ਆ। ਗੱਲਬਾਤ ਕਰ ਲੈਂਦੇ ਪੂਰਾ ਮਾਮਲਾ ਕੀ ਆ। ਇਮਾਮ ਸਾਹਿਬ, ਅ, ਅ, Sonam Bajwa ਦੇ ਖਿਲਾਫ ਪ੍ਰੈਸ ਕਾਨਫਰੰਸ ਕਰ ਰਹੇ ਹੋ, ਪੂਰਾ ਮਾਮਲਾ ਕੀ ਆ? ਅ, ਕਹਿੰਦੇ ਫਿਲਮ ਕੋਈ ਸ਼ੂਟ ਹੋਈ ਆ ਮਸਜਿਦ ਦੇ ਵਿੱਚ, ਪੂਰਾ ਵਿਵਾਦ ਕੀ ਹੈਗਾ ਵਾ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਤੋਂ ਦਸ ਪੰਦਰਾਂ ਦਿਨ ਪਹਿਲਾਂ ਅ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਸਰਹਿੰਦ ਦੇ ਵਿੱਚ ਇੱਕ ਬਹੁਤ ਹੀ ਇਤਿਹਾਸਿਕ ਮਸਜਿਦ ਹੈ ਭਾਈ ਸਦਨਾ ਜੀ ਦੇ ਨਾਂ ਤੋਂ। ਅ, ਭਾਈ ਸਦਨਾ ਜੀ ਜਿਹੜੇ ਆ ਇਤਿਹਾਸ 'ਚ ਬਹੁਤ ਵੱਡਾ ਮੁਕਾਮ ਰੱਖਦੇ ਨੇ ਔਰ ਉਹਨਾਂ ਦੀ ਇਹ ਮਸਜਿਦ ਹੈ। ਤੇ ਮੈਂ ਇਹ ਵੀ ਦੱਸਦਾ ਚੱਲਾਂ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਭਾਈ ਸਦਨਾ ਜੀ ਦੀ ਬਾਣੀ ਜਿਹੜੀ ਹੈ ਉਹ ਸੁਸ਼ੋਭਿਤ ਹੈ। Sonam Bajwa ਤੇ ਉਹਨਾਂ ਦੀ ਟੀਮ ਨੇ ਆਪਣੀ ਇੱਕ ਫਿਲਮ ਪਿੱਟ ਸਿਆਪਾ ਦੋ ਦੀ ਸ਼ੂਟਿੰਗ ਜਿਹੜੀ ਹੈ ਇਸ ਮਸਜਿਦ ਦੇ ਵਿੱਚ ਕੀਤੀ। ਮਸਜਿਦ ਦੀ ਇੱਜ਼ਤ ਨੂੰ ਪਾਮਾਲ ਕੀਤਾ ਗਿਆ, ਉਹਦੀ ਰੂਪ ਨੂੰ ਬਦਲਿਆ ਗਿਆ ਔਰ ਉਸ ਤੋਂ ਇਲਾਵਾ ਉੱਥੇ ਬੇਅਦਬੀ ਜਿਹੜੀ ਹੈ ਰੱਜ ਕੇ ਕੀਤੀ ਗਈ, ਯਾਨੀ ਜਿਸ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਤੇ ਸਾਡੇ ਉੱਥੇ ਇੱਕ ਰਮੇਸ਼ ਕੁਮਾਰ ਜੀ ਹੈਗੇ ਨੇ, ਉਹ ਸੈਫ ਅਲੀ ਜੀ ਨੇ ਸਰਹੰਦ ਤੋਂ, ਇਹਨਾਂ ਨੇ ਉਹਨਾਂ ਨੂੰ ਟੀਮ ਨੂੰ ਕਿਹਾ ਵੀ, ਲੇਕਿਨ ਉਹਨਾਂ ਨੇ ਇਸ ਗੱਲ ਨੂੰ ਨਜ਼ਰਅੰਦਾਜ਼ ਕੀਤਾ। ਤੇ ਮੈਂ ਸਮਝਦਾ ਹਾਂ ਕਿ ਮਸਜਿਦ ਦੇ ਵਿੱਚ ਜਿਸ ਵਿਭਾਗ ਨੇ ਇਜਾਜ਼ਤ ਦਿੱਤੀ ਸ਼ੂਟਿੰਗ ਕਰਨ ਦੀ, ਉਹ ਵੀ ਕਸੂਰਵਾਰ ਹੈ, ਐਕਟਰੈਸ ਵੀ, ਪ੍ਰੋਡਿਊਸਰ ਵੀ, ਕਿਉਂਕਿ ਅੱਜ ਕੱਲ੍ਹ ਪੜ੍ਹੇ ਲਿਖੇ ਲੋਕ ਹੀ ਧਾਰਮਿਕ ਸਥਾਨਾਂ ਦੀ ਬੇਅਦਬੀ ਕਰਨਗੇ ਤੇ ਫਿਰ ਇਸ ਦੇ ਆਮ ਲੋਕਾਂ ਦੇ ਉੱਤੇ ਕੀ ਅਸਰ ਪਏਗਾ।